ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸਰਹੱਦੀ ਇਲਾਕੇ ਦੀ। ਸਰਹੱਦੀ ਇਲਾਕਾ ਜਿਹੜਾ ਪਠਾਨਕੋਟ ਦਾ ਹੈਗਾ, ਦੱਸ ਦਈਏ ਕਿ ਅੱਜ ਜਿਹੜਾ ਪੁਲਿਸ ਵੱਲੋਂ ਇੱਥੇ ਇੱਕ ਜਨ ਸੰਪਰਕ ਅਭਿਆਨ ਦੇ ਤਹਿਤ ਲੋਕਾਂ ਨਾਲ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ ਤੁਹਾਨੂੰ ਕਿ ਲੋਕਾਂ ਨਾਲ ਜਿਹੜੀ ਮੀਟਿੰਗ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਹ ਮੀਟਿੰਗ ਦਾ ਮਕਸਦ ਸੀਗਾ ਕਿ ਲੋਕਾਂ ਦੇ ਵਿੱਚ ਜਿਹੜਾ ਪੁਲਿਸ ਅਤੇ ਪਬਲਿਕ ਦਾ ਜਿਹੜਾ ਤਾਲਮੇਲ ਬਣ ਸਕੇ। ਦੱਸ ਦਈਏ ਕਈ ਸਮੱਸਿਆਵਾਂ ਲੋਕਾਂ ਨੇ ਜਿਹੜੀਆਂ ਪੁਲਿਸ ਦੇ ਸਮਕਸ਼ ਰੱਖੀਆਂ ਨੇ ਵੀ ਜਿਹੜੀਆਂ ਇਸ ਏਰੀਏ ਦੇ ਵਿੱਚ ਦੇਖਣ ਨੂੰ ਮਿਲਦੀਆਂ, ਚਾਹੇ ਕਿਤੇ ਨਸ਼ੇ ਦੀ ਗੱਲ ਕਰ ਲਈਏ, ਕਹਿੰਦੇ ਨਾਲ J&K ਲੱਗਦਾ, ਉੱਥੋਂ ਨਸ਼ੇ ਦੀ ਸਪਲਾਈ ਕਹਿ ਸਕਦੇ ਹਾਂ, ਦਾਰੂ ਵਗੈਰਾ ਜਿਹੜੀ ਕਹਿੰਦੇ ਨੇ ਉਹ ਆਉਂਦੀ ਹੈ, ਉਸ ਨੂੰ ਲੈ ਕੇ ਵੀ ਚਰਚਾ ਕੀਤੀ ਗਈ ਹੈ। ਤੇ ਉੱਥੇ ਹੀ ਪੁਲਿਸ ਵੱਲੋਂ ਵੀ ਜਿਹੜਾ ਇਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਕਿ ਜੇਕਰ ਕੋਈ ਕਮੀ ਹੈ, ਜੋ ਵੀ ਤੁਹਾਨੂੰ ਇਸ ਇਲਾਕੇ ਦੇ ਵਿੱਚ ਦਿਸਦਾ ਕਿ ਕਿਤੇ ਨਸ਼ਾ ਕੋਈ ਕਰਦਾ ਆ ਜਾਂ ਵੇਚਦਾ ਆ, ਤੇ ਉਹਨਾਂ ਦੀ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਜਾਏ ਤਾਂ ਜੋ ਸਮੇਂ ਰਹਿੰਦੇ ਇਹਨਾਂ ਚੀਜ਼ਾਂ ਤੇ ਠੱਲ੍ਹ ਪਾਈ ਜਾ ਸਕੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ ਤੇ ਜਿਹੜੇ ਡੀਐਸਪੀ ਸੁਖਜਿੰਦਰ ਥਾਪਰ ਜੀ ਹੈਗੇ, ਉਹਨਾਂ ਨਾਲ ਕੀਤੀ ਹੋਈ, ਕੀ ਆਪਸੀ ਇਹਨਾਂ ਦਾ ਤਾਲਮੇਲ ਸੀਗਾ ਤੇ ਕਿਸ ਚੀਜ਼ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਸੰਪਰਕ ਅਭਿਆਨ ਪੁਲਿਸ ਵੱਲੋਂ ਚਲਾਇਆ ਗਿਆ, ਕਿੱਦਾਂ ਦਾ ਮਤਲਬ ਰਿਹਾ ਅੱਜ ਦਾ ਮੀਟਿੰਗ ਦਾ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ ਸਾਡੀ ਪੁਲਿਸ ਦਾ, ਸਪੈਸ਼ਲੀ ਪਠਾਨਕੋਟ ਡਿਸਟ੍ਰਿਕਟ ਦੀ ਪੁਲਿਸ ਦਾ, ਕਿ ਲੋਕਾਂ ਦੇ ਵਿੱਚ ਜਿਹੜਾ ਫੇਥ ਦੁਬਾਰਾ ਰੀਪੋਜ਼ ਕੀਤਾ ਜਾਏ ਕਿ ਪੁਲਿਸ ਜਿਹੜੀ ਹੈ ਉਹ ਪਬਲਿਕ ਲਈ ਕੰਮ ਕਰ ਰਹੀ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਲਈ ਕੰਮ ਕਰ ਰਹੀ ਹੈ ਔਰ ਲੋਕਾਂ ਨੂੰ ਜਸਟਿਸ ਦੇਣ ਦੇ ਲਈ ਇਨਫੋਰਮੇਸ਼ਨ ਉਹਨਾਂ ਨੂੰ ਪਹੁੰਚਣੀ ਜ਼ਰੂਰੀ ਹੈ। ਇਹੋ ਜਿਹੀਆਂ ਮੀਟਿੰਗਾਂ ਮੈਂ ਸੋਚਦਾ ਕਿ ਟਾਈਮ ਟੂ ਟਾਈਮ ਹੁੰਦੀਆਂ ਰਹਿਣ। ਅੱਜ ਇਹ ਬਹੁਤ ਵਧੀਆ ਉਪਰਾਲਾ ਲੱਗਿਆ, ਪਬਲਿਕ ਨੇ ਵੀ ਲਾਈਕ ਕੀਤਾ ਇਹਨੂੰ। ਔਰ ਇਸ ਤਰ੍ਹਾਂ ਸਰ ਜਿਹੜਾ ਵੀ ਸੁਸਾਇਟੀ 'ਚ ਚੱਲ ਰਿਹਾ ਹੈ, ਨਸ਼ੇ ਦਾ ਚੱਲ ਰਿਹਾ ਹੈ ਜਾਂ ਕੋਈ ਹੋਰ ਕ੍ਰਾਈਮ ਚੱਲ ਰਹੇ ਨੇ, ਉਹਨਾਂ ਨੂੰ ਟੈਕਲ ਕੀਤਾ ਜਾ ਸਕਦਾ ਹੈ। This is the right way to tackle all kind of evils and ਜੋ ਵੀ ਜਿਹੜਾ ਹੋ ਰਿਹਾ ਹੈ। ਔਰ ਬਹੁਤ ਵਧੀਆ ਉਪਰਾਲਾ ਹੈ। ਮੈਂ ਤੇ ਸਾਰਾ ਮੇਰਾ ਏਰੀਆ ਐਪਰੀਸ਼ੀਏਟ ਕਰਦਾ ਹੈ। ਇਹੋ ਜਿਹੇ ਪ੍ਰੋਗਰਾਮ ਅੱਗੇ ਵੀ ਚੱਲਦੇ ਰਹਿਣਗੇ ਔਰ ਸਾਨੂੰ ਆਊਟਕਮ ਬਹੁਤ ਵਧੀਆ ਮਿਲੇਗਾ, ਕਿਉਂਕਿ ਕ੍ਰਾਈਮ ਨੂੰ ਘੱਟ ਕਰਨਾ, ਨਸ਼ੇ ਨੂੰ ਘੱਟ ਕਰਨਾ ਔਰ ਸੁਸਾਇਟੀ ਦੀ ਦਿਸ਼ਾ ਤੇ ਦਸ਼ਾ ਨੂੰ ਸੁਧਾਰਨਾ, ਇਹ ਮਕਸਦ ਹੈ ਸਾਡੀ ਪੁਲਿਸ ਦਾ। ਔਰ ਉਹਦੇ ਤੇ ਪੂਰੀ ਕੋਸ਼ਿਸ਼ ਜਾਰੀ ਹੈ ਔਰ ਇਹਦਾ ਅੱਛਾ ਰਿਜ਼ਲਟ ਨਿਕਲੇਗਾ, ਬਹੁਤ ਅੱਛਾ ਹੈ। Thank you.
Brother, ਇਹ ਨਾ ਆਪਣੇ ਸਾਡਾ ਸੰਪਰਕ ਅਭਿਆਨ ਚੱਲ ਰਿਹਾ, ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਆਪਾਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਜਾਂ ਕਸਬਿਆਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਤਾਂ ਜੋ ਪੁਲਿਸ ਪਬਲਿਕ ਰਿਲੇਸ਼ਨ ਜਿਹੜਾ ਸਾਡਾ ਆਪਸ ਵਿੱਚ ਵੱਧ ਸਕੇ, ਜੇ ਕਿਸੇ ਜਗ੍ਹਾ ਦੇ ਵਿੱਚ ਕੋਈ ਕਮੀ ਪੇਸ਼ੀ ਹੈਗੀ ਉਹਨੂੰ ਦੂਰ ਕੀਤਾ ਜਾ ਸਕੇ। ਵੈਸੇ ਵੀ ਸਾਡਾ ਜਿਹੜਾ ਏਰੀਆ ਹੈਗਾ, ਇਹ ਐਡਜੋਇਨਿੰਗ ਬਾਰਡਰ ਹੈਗਾ, ਉਹਦੇ ਵਾਸਤੇ ਵੀ ਜਿੰਨੀਆਂ ਕਿ ਸਾਨੂੰ ਸਮੇਂ-ਸਮੇਂ ਸਿਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਆਪਾਂ ਪਬਲਿਕ ਦੇ ਆ ਕੇ ਵਿੱਚ ਮੱਦੇਨਜ਼ਰ ਰੱਖਦੇ ਹਾਂ, ਤਾਂ ਜੋ ਇਹਨਾਂ ਦੀ ਯਾਦਦਾਸ਼ਤ ਔਰ ਆਪਸੀ ਸਾਡਾ ਜਿਹੜਾ ਸੰਪਰਕ ਹੈਗਾ ਉਹ ਕਾਇਮ ਰਹਿ ਸਕੇ। ਔਰ ਇਹ ਤੋਂ ਇਲਾਵਾ ਜਿਸ ਤਰ੍ਹਾਂ ਕਿ ਆਲੇ ਦੁਆਲੇ ਤੁਸੀਂ ਦੇਖਦੇ ਹੀ ਹੋ ਕਿ ਫਿਰ ਵੀ ਸਾਡਾ ਏਰੀਆ ਉਸ ਗੱਲੋਂ ਬਹੁਤ ਜ਼ਿਆਦਾ ਵਧੀਆ ਹੈਗਾ ਕਿ ਇੱਥੇ ਉਹ ਚੀਜ਼ ਨਹੀਂ ਹੈਗੀ ਜਿੰਨਾ ਕਿ ਤੁਸੀਂ ਆਪ ਸੁਣਦੇ ਰਹਿੰਦੇ ਹੋ ਵੀ ਯਾਰ ਨਸ਼ੇ ਦਾ ਉੱਥੇ ਕਾਰੋਬਾਰ ਜੇ ਵੋ। ਉਸ ਚੀਜ਼ ਵਾਸਤੇ ਵੀ ਆਪਾਂ ਪਬਲਿਕ ਨੂੰ ਜਿਹੜਾ ਅਵੇਅਰ ਕਰਦੇ ਹਾਂ ਕਿ ਤੁਹਾਨੂੰ ਕੋਈ ਵੀ ਬੰਦਾ ਕੋਈ ਐਸੀ ਗਤੀਵਿਧੀ ਦੇ ਵਿੱਚ ਲਿਪਤ ਨਜ਼ਰ ਆਉਂਦਾ, ਉਸ ਵੇਲੇ ਸਾਨੂੰ ਤੁਸੀਂ ਦੱਸੋ, ਤਾਂ ਜੋ ਆਪਾਂ ਸਮੇਂ ਰਹਿੰਦਿਆਂ ਉਹਦੇ ਉੱਪਰ ਕਾਰਵਾਈ ਕਰ ਸਕੀਏ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਸਾਡਾ ਇਹ ਸੀਗਾ ਮੋਟਿਵ ਕਿ ਪੁਲਿਸ ਪਬਲਿਕ ਰਿਲੇਸ਼ਨ ਦੇ ਵਿੱਚ ਕਿਸੇ ਕਿਸਮ ਦਾ ਜੇ ਕੋਈ ਗੈਪ ਹੈਗਾ ਤਾਂ ਉਹਨੂੰ ਦੂਰ ਕੀਤਾ ਜਾ ਸਕੇ, ਤਾਂ ਹੀ ਆਪਾਂ ਇਹ ਸੰਪਰਕ ਅਭਿਆਨ ਜਿਹੜਾ ਇਹ ਆਪਣੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਾਂ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਤਾਂ ਜੋ ਆਪਸੀ ਕਿਸੇ ਕਿਸਮ ਦਾ ਵੀ ਜਿਹੜਾ ਕਿਤੇ ਵੀ ਕੋਈ ਸਾਡੀ ਹੈਗੀ ਆ ਖਾਈ, ਉਹਨੂੰ ਦੂਰ ਕੀਤਾ ਜਾ ਸਕੇ, ਤਾਂ ਆਪਸੀ ਤਾਲਮੇਲ ਜਿਹੜਾ ਵਧੀਆ ਤਰੀਕੇ ਨਾਲ।
ਆਏ ਹੋਏ ਲੋਕ ਸਰ ਜਿਹੜੇ ਨੇ ਆਪਣੀਆਂ ਸਮੱਸਿਆ ਦੱਸੀਆਂ, ਕਿੱਦਾਂ ਦਾ ਤੁਸੀਂ ਦੇਖਿਆ?
ਹਾਂ, ਦੇਖੋ, ਇਸ ਤਰ੍ਹਾਂ ਹੀ ਆ, ਉਹ ਬਿਲਕੁਲ ਠੀਕ ਨੇ। ਜਿਸ ਤਰ੍ਹਾਂ ਉਹ ਦੱਸ ਰਹੇ ਨੇ ਵੀ J&K ਵਾਲੇ ਪਾਸੇ ਫਲਾਣਾ ਪਿੰਡ ਹੈਗਾ, ਉੱਥੇ ਸ਼ਰਾਬ ਨਿਕਲਦੀ ਆ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਮੈਂ ਡੀਐਸਪੀ ਸਾਹਿਬ ਨਾਲ ਵੀ ਗੱਲ ਕਰਦਾ ਉਹਨਾਂ ਦੇ, ਜਾਂ ਵਾਟਐਵਰ ਜਿਹੜੇ ਆਪਣੇ ਐਸਐਚਓ ਸਾਹਿਬ ਨੇ, ਆਪਾਂ ਉੱਥੇ ਨਾਕਾ ਲਵਾ ਕੇ ਵੀ ਆਪਾਂ ਨੂੰ ਕਰਦੇ ਹਾਂ ਹੈਂਡਲ। ਔਰ ਤੀਸਰਾ ਉਹ ਦੱਸਿਆ ਸੀਗਾ ਉਹਨਾਂ ਨੇ ਕਿ ਜਿਹੜਾ ਨਵਾਂ ਪੁਲ ਬਣਿਆ ਹੈਗਾ ਮਸਤਪੁਰ ਦੇ ਲਾਗੇ, ਉੱਥੇ ਆਪਾਂ 6 ਤੋਂ ਲੈ ਕੇ 8 ਵਜੇ ਤੱਕ ਆਪਣੀ ਜਿਹੜੀ ERB ਗੱਡੀ ਖੜ੍ਹੀ ਕਰਦੇ ਹਾਂ, ਤਾਂ ਜੋ ਪਬਲਿਕ ਉਹਦੇ ਲਾਗੇ। ਵੈਸੇ ਚਲੋ ਨਾਕਾ ਤਾਂ ਆਪਾਂ ਜਨਿਆਲ ਲੱਗਾ ਹੀ ਹੈ, ਲੇਕਿਨ ਉਹਨਾਂ ਦੇ ਕਹਿਣ ਦੇ ਮੁਤਾਬਕ ਹੈ ਕਿ ਉੱਥੇ ਵੀ ਥੋੜ੍ਹੀ ਬਹੁਤੀ ਹੋਣੀ ਚਾਹੀਦੀ ਹੈ ਸਿਕਿਉਰਿਟੀ। ਆਪਾਂ ਕਰ ਰਹੇ ਹਾਂ, ਜੋ ਕਰ ਰਹੇ ਹਾਂ। Thank you.
ਸਰਕਾਰ ਵੱਲੋਂ ਸਰ ਪੰਜਾਬ ਦੇ ਜਿੰਨੇ ਵੀ ਬਾਰਡਰ ਜ਼ਿਲ੍ਹੇ ਨੇ, ਇੱਥੇ ਫੋਰਸ ਵਧਾਉਣ ਦੇ ਲਈ ਪ੍ਰੋਗਰਾਮ ਤਿਆਰ ਕੀਤਾ ਗਿਆ, ਆਪਣੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਇੱਦਾਂ?
ਹਾਂ, ਇਹਦੇ ਬਾਰੇ ਨਾ ਐਸਐਸਪੀ ਸਾਹਿਬ ਆਉਣਗੇ ਔਰ ਸ਼ਾਇਦ ਮੇ ਬੀ 2-4 ਦਿਨ ਦੇ ਵਿੱਚ ਫਿਰ ਆ ਰਹੇ ਨੇ, ਉਹਦੇ ਬਾਰੇ ਤੁਹਾਨੂੰ ਜ਼ਰੂਰ ਥਾਰੋਲੀ ਉਹ ਬਰੀਫਲੀ ਦੱਸਣਗੇ। Thank you.